ਵਾਟਰਪ੍ਰੂਫ ਸਿਸਟਮ ਹੈ ਪਤੰਗ ਦੇ ਵਿੱਚ। ਪੇਪਰ ਇਦਾਂ ਦਾ ਵਾ ਕਿ 15 ਮਿੰਟ ਬਾਅਦ ਬਾਰਿਸ਼ ਪੈ ਜਾਏਗੀ ਨਾ, ਇਹ ਫਟੇਗਾ ਨਹੀਂ। 15 ਮਿੰਟ ਤੋਂ ਬਾਅਦ ਇਹ ਸਿਰਫ ਪੇਪਰ ਦੇ ਜੋੜ ਖੁੱਲਣਗੇ। ਟਾਈਮ ਦੇਖੋ ਜੀ, ਇੱਕ ਪਤੰਗ 2-3 ਘੰਟੇ ਲੱਗਦੇ ਹੀ ਆ।
ਕਿੰਨੇ ਕਿੰਨੇ ਫੁੱਟ ਦੇ ਪਤੰਗ ਤੁਹਾਡੇ ਵੱਲੋਂ ਬਣਾਏ ਜਾ?
7 ਫੁੱਟ ਦੇ ਹੁੰਦੇ ਆ ਜੀ। ਮੇਰੇ ਕੋਲ 12-12 ਫੁੱਟ ਦੇ ਪਤੰਗ ਨੇ, 15-1500 ਦੇ, 12-1200 ਦੇ। ਲੋਹੜੀ ਆ ਕਿਸੇ ਦਾ ਜਾਂ ਕੁਛ ਇੱਦਾਂ, ਕੋਈ ਮੀਆਂ ਬੀਬੀ ਆਪਣੇ ਜਿਹਨਾਂ ਮੈਰਿਜ ਨਵੀਂ ਹੋਈ ਆ, ਬੱਚਾ ਜੰਮਿਆ, ਉਹ ਆਪਣੇ ਨਾਂ ਲਿਖਾਉਂਦੇ ਨੇ ਤੇ ਪਤੰਗ ਉਡਾਉਂਦੇ ਨੇ।
ਲੋਕਾਂ ਨੂੰ ਤਾਂ ਇਹਦੀਆਂ ਤਲਾਵਾਂ ਪਾਣੀਆਂ ਆਉਂਦੀਆਂ ਹੀ ਨਹੀਂ ਹੋਣਗੀਆਂ।
ਭਾਜੀ, ਮੈਂ ਤਾਂ ਹੀ ਨਹੀਂ ਕਿਸੇ ਨੂੰ ਇਹ ਨਾ, ਜਿਹੜਾ ਮੇਰੇ ਕੋਲ ਲੈ ਕੇ ਜਾਂਦਾ, ਮੈਂ ਹੀ ਉਹਨਾਂ ਨੂੰ ਤਲਾਵਾਂ ਪਾ ਕੇ ਦਿੰਦਾ। ਇਹ ਗਿਫਟ ਸਮਝ ਲਓ ਕਿ ਜਿੱਦਾਂ ਮਰਜ਼ੀ, ਜਿੱਦਾਂ ਲੋਕ ਪਤੰਗ ਖਰਾਬ ਕਰ ਲੈਂਦੇ ਨੇ, ਮੈਂ ਹੀ ਇਹਦੀਆਂ ਤਲਾਵਾਂ ਪਾਣੀਆਂ, ਉਹ ਜਾ ਕੇ ਆਰਾਮ ਨਾਲ ਉੱਡ ਜਾਣਾ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਹੜੀ ਦੇ ਤਿਉਹਾਰ ਨੂੰ ਪਤੰਗਬਾਜ਼ੀ ਦੇ ਸ਼ੌਕੀਨਾਂ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਜਿਵੇਂ ਚਾਈਨਾ ਡੋਰ, ਜਿਹੜੀ ਪਲਾਸਟਿਕ ਡੋਰ ਸੀ, ਉਹ ਵੀ ਬੈਨ ਹੋ ਗਈ ਹੈ ਤੇ ਹੁਣ ਸੂਤੀ ਡੋਰ ਨੂੰ ਲੈ ਕੇ ਉਡਾਣ ਵਾਲੇ ਜਿਹੜੇ ਪੁਰਾਣੇ ਜਿਹੜੇ ਲੋਕ ਸੀ, ਜੋ ਚਾਈਨਾ ਡੋਰ ਕਰਕੇ ਪਤੰਗਬਾਜ਼ੀ ਛੱਡ ਗਏ ਸੀ, ਹੁਣ ਉਹ ਵੀ ਪਤੰਗਬਾਜ਼ੀ ਕਰਨ ਲਈ ਦੁਬਾਰਾ ਤੋਂ ਤਿਆਰ ਹੋ ਗਏ ਨੇ ਤੇ ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਆ, ਕਿਹੜੇ ਕਿਹੜੇ ਪਤੰਗ ਉਹਨਾਂ ਵੱਲੋਂ ਬਣਾਏ ਜਾ ਰਹੇ ਨੇ। ਉਹ ਆਪ ਹੱਥੀਂ ਪਤੰਗ ਬਣਾਉਂਦੇ ਨੇ ਤੇ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਬਾਦਸ਼ਾਹ ਕਾਈਟ ਸਟੋਰ ਤੋਂ ਮੈਂ ਅਵਿਨਾਸ਼ ਬਾਦਸ਼ਾਹ।
ਇਹ ਪਤੰਗ ਜਿੰਨੇ ਪਿੱਛੇ ਪਏ ਨੇ, ਇਹ ਸਾਰੇ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਸਾਰਾ ਹੈਂਡਮੇਡ, ਸਾਡੇ ਆਪਣੇ ਹੱਥੀਂ ਅਸੀਂ ਪਤੰਗ ਬਣਾਉਂਦੇ ਹਾਂ। ਔਰ ਪਹਿਲਾਂ ਤਾਂ ਮੈਂ ਸਾਰੇ ਦੋਸਤਾਂ ਨੂੰ ਲੋਹੜੀ ਦੀ ਮੁਬਾਰਕਾਂ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਮਸਕਾਰ ਤੇ ਬਹੁਤ ਬਹੁਤ ਮੁਬਾਰਕਬਾਦ ਨਾਲ ਸਮਰ ਟੀਵੀ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡਾ ਆ ਕੇ ਸਾਨੂੰ ਇੰਟਰਵਿਊ ਲੈ ਰਹੇ ਨੇ। ਅਸੀਂ ਟੋਟਲੀ ਪਤੰਗ ਇਹ ਵਾਟਰਪ੍ਰੂਫ ਸਿਸਟਮ ਹੈ ਪਤੰਗ ਦੇ ਵਿੱਚ। ਪੇਪਰ ਇਦਾਂ ਦਾ ਵਾ ਕਿ 15 ਮਿੰਟ ਬਾਅਦ ਬਾਰਿਸ਼ ਪੈ ਜਾਏਗੀ ਨਾ, ਇਹ ਫਟੇਗਾ ਨਹੀਂ। 15 ਮਿੰਟ ਤੋਂ ਬਾਅਦ ਇਹ ਸਿਰਫ ਪੇਪਰ ਦੇ ਜੋੜ ਖੁੱਲਣਗੇ। ਬਹੁਤ ਵਧੀਆ ਇੰਪੋਰਟਡ ਪੇਪਰ ਹੁੰਦਾ ਜੀ। ਸਿਰਫ ਮੇਰੇ ਕੋਲ ਪੂਰੇ ਇੰਡੀਆ 'ਚ ਇੱਕ ਮੈਂ ਹੀ ਬੰਦਾ ਇਹਦਾ ਪੇਪਰ ਲਾਉਣਾ।
ਇਹ ਕਿਹੜਾ ਪੇਪਰ ਲਗਾਇਆ ਜਾ ਰਿਹਾ ਤੁਹਾਡੇ ਵੱਲੋਂ?
ਇਹ ਬਟਰ ਇੰਪੋਰਟਡ ਪੇਪਰ ਹੁੰਦਾ ਜੀ।
ਤੇ ਇਸ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ?
ਟਾਈਮ ਦੇਖੋ ਜੀ, ਇੱਕ ਪਤੰਗ 2-3 ਘੰਟੇ ਲੱਗਦੇ ਹੀ ਆ।
ਕਿੰਨੇ ਕਿੰਨੇ ਫੁੱਟ ਦੇ ਪਤੰਗ ਤੁਹਾਡੇ ਵੱਲੋਂ ਬਣਾਏ ਜਾ?
7 ਫੁੱਟ ਦੇ ਹੁੰਦੇ ਆ ਜੀ। ਮੇਰੇ ਕੋਲ 12-12 ਫੁੱਟ ਦੇ ਪਤੰਗ ਨੇ, 15-1500 ਦੇ, 12-1200 ਦੇ।
ਤੇ ਜਿਹੜਾ ਇਸ ਦਾ ਤੀਲਾ ਯੂਜ਼ ਕੀਤਾ ਜਾਂਦਾ ਤੁਹਾਡੇ ਵੱਲੋਂ, ਉਹ ਕਿਵੇਂ?
ਇਹ ਤੀਲਾ ਜੀ ਅਸੀਂ 2-2 ਸਾਲ, ਸਾਲ ਸਾਲ ਤੀਲਾ ਨਾ ਸੁਕਾਈ ਦਾ, ਫਿਰ ਉਸ ਤੋਂ ਬਾਅਦ ਇਹਨੂੰ ਤਿਆਰ ਕਰੀਦਾ। ਗਿੱਲਾ ਤੀਲਾ ਨਹੀਂ ਲਾਉਂਦੇ ਅਸੀਂ, ਕਿਉਂਕਿ ਅਸੀਂ ਉਡਾਣ ਵਾਲੇ ਬੰਦੇ ਹੁੰਦੇ ਆ, ਸਾਨੂੰ ਪਤਾ ਹੁੰਦਾ ਕੀ ਕਮਜ਼ੋਰੀ ਹੈ। ਸਾਡਾ ਪਤੰਗ ਬਿਲਕੁਲ ਸਿੱਧਾ ਜਾਏਗਾ।
ਹੋਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਪਤੰਗ ਤੁਹਾਡੇ ਵੱਲੋਂ ਬਣਾਏ ਜਾ ਰਹੇ ਆ?
ਮੇਰੇ ਕੋਲ ਜੀ ਨਾਮ ਲਿਖਣ ਦੇ, ਜਿੱਦਾਂ ਲੋਹੜੀ ਆ ਕਿਸੇ ਦਾ ਜਾਂ ਕੁਛ ਇੱਦਾਂ, ਕੋਈ ਮੀਆਂ ਬੀਬੀ ਆਪਣੇ ਜਿਹਨਾਂ ਮੈਰਿਜ ਨਵੀਂ ਹੋਈ ਆ, ਬੱਚਾ ਜੰਮਿਆ, ਉਹ ਆਪਣੇ ਨਾਂ ਲਿਖਾਉਂਦੇ ਨੇ ਤੇ ਪਤੰਗ ਉਡਾਉਂਦੇ ਨੇ।
ਇਹ ਇਕੱਲੇ ਪਤੰਗ ਸਿਰਫ ਤਿਆਰ ਹੀ ਕਰਕੇ ਰੱਖੇ ਜਾ ਰਹੇ ਨੇ ਜਾਂ ਕੋਈ ਆਰਡਰ ਵੀ ਦਿੱਤਾ ਜਾਂਦਾ ਲੋਕਾਂ ਦੇ ਵੱਲੋਂ? ਆਰਡਰ ਤੇ ਵੀ ਬਣਾਏ ਜਾਂਦੇ?
ਆਰਡਰ ਮੇਰੇ ਕੋਲ ਨਾ ਦਿਵਾਲੀ ਤੋਂ ਬਾਅਦ ਆਰਡਰ ਸ਼ੁਰੂ ਹੋ ਜਾਂਦੇ ਨੇ ਤੇ ਮੇਰੇ ਕੋਲ ਐਂਡ ਤੱਕ ਆਰਡਰ ਚੱਲਦਾ ਵਾ। ਮੇਰੇ ਕੋਲ ਬਸੰਤ ਤੱਕ ਚੱਲਦਾ ਇਹ ਕੰਮ।
ਤੇ ਕਿੰਨੇ ਕੁ ਸਾਲ ਤੋਂ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਪਤੰਗ ਬਣਾਉਣ ਦਾ?
ਇਹ ਸਰ, ਮੈਂ 40 ਕੁ ਸਾਲ ਤੋਂ ਇਹਦੇ ਪਤੰਗ ਦਾ ਜਿੰਨਾ ਜਨਮਦਾਤਾ ਮੈਂ ਸੀਗਾ। ਇੰਨਾ ਵੱਡਾ ਪਤੰਗ ਨਾ ਪਾਕਿਸਤਾਨ 'ਚ ਸੀਗਾ ਨਾ ਕਿਤੇ। ਮੇਰੇ ਕੋਲ ਅੰਮ੍ਰਿਤਸਰ ਵਾਲੇ ਮੇਰੇ ਕੋਲ ਸ਼ਾਟ ਲੈ ਗਏ ਨੇ, ਉਹਨਾਂ ਨੇ ਫਿਰ ਪਾਇਆ ਤੇ ਉਸ ਤੋਂ ਬਾਅਦ 40 ਕੁ ਸਾਲ ਤੋਂ ਮੈਂ ਲਗਾਤਾਰ ਆਪਣਾ ਇੱਕ ਸ਼ੌਂਕ ਪੂਰਾ ਕਰ ਰਿਹਾ।
ਹੁਣ ਤੱਕ ਕਿੰਨੇ ਕਿੰਨੇ ਫੁੱਟ ਦੇ ਤੁਸੀਂ ਪਤੰਗ ਬਣਾ ਚੁੱਕੇ ਹੋ?
ਮੈਂ ਜੀ ਵੱਧ ਤੋਂ ਵੱਧ 24 ਫੁੱਟ ਤੱਕ ਪਤੰਗ ਬਣਾਇਆ ਆ। ਠੀਕ ਹੈ ਜੀ, 18 ਫੁੱਟ ਤੱਕ ਮੈਂ ਆਪ ਉਡਾਇਆ ਹੈ, 24 ਫੁੱਟ ਦਾ ਮੈਂ ਕਸਟਮਰ ਨੇ ਕਦੋਂ ਲੈ ਗਿਆ ਸੀਗਾ।
ਤੇ ਜਿਹੜੇ ਡਿਜ਼ਾਈਨ ਪਾਉਂਦੇ ਹੋ ਤੁਸੀਂ, ਇਹ ਆਪਣੇ ਹੱਥੀਂ ਪਾਉਂਦੇ ਹੋ ਜਾਂ ਲੋਕਾਂ ਵੱਲੋਂ ਦੱਸਿਆ ਜਾਂਦਾ ਕਿ ਇਹ ਡਿਜ਼ਾਈਨ ਪਾਉਣਾ?
ਨਹੀਂ ਜੀ, ਤਕਰੀਬਨ ਡਿਜ਼ਾਈਨ ਸਾਡਾ ਆਪਣਾ ਮਾਈਂਡ ਚੱਲਦਾ ਵਾ, ਲੋਕੀ ਲੈ ਵੀ ਜਾਂਦੇ ਆ। ਮੈਂ ਇਹ ਹਰੇਕ ਦੋਸਤਾਂ ਨੂੰ ਕਹਿੰਦਾ, ਮੇਰੇ ਕੋਲ ਵਰਲਡ ਦਾ ਜਿਹੜਾ ਮਰਜ਼ੀ ਡਿਜ਼ਾਈਨ ਲੈ ਆਓ, ਉਹ ਡਿਜ਼ਾਈਨ ਮੈਂ ਪਾ ਦੂੰਗਾ। ਉਹ 'ਚ ਪੈਸੇ ਲੱਗਣਗੇ ਕਿਉਂਕਿ ਟਾਈਮ ਲੱਗਦਾ ਕਿ ਸਾਰਾ ਹੈਂਡਮੇਡ ਕੰਮ ਹੈ। ਤੇ ਜਿਹੜਾ ਸਾਡਾ ਸਟਾਰ ਕਾਈਟ ਹੈ, ਉਹ ਮੈਂ ਹੀ ਉਹਦੀਆਂ ਤਲਾਵਾਂ ਪਾ ਕੇ ਦਿੰਦਾ। ਮੈਂ ਹੀ ਉਹਨੂੰ ਸਟਾਰਟ ਕੀਤਾ ਸੀਗਾ ਤੇ ਮੈਂ ਉਹਨੂੰ ਹੁਣ ਵੱਡਾ ਕਰ ਦਿੱਤਾ। ਲੋਕਾਂ ਨੇ ਛੋਟੇ ਛੋਟੇ ਬਣਾਏ ਆ, ਮੈਂ ਕਿਹਾ 6 ਫੁੱਟ ਦਾ ਲਓ, 7 ਫੁੱਟ ਦਾ ਲਓ, 8 ਫੁੱਟ ਦਾ ਲਓ।
ਜਿਹੜਾ ਪਤੰਗ ਬਣਾਇਆ ਗਿਆ, ਇਸ ਦੇ ਬਾਰੇ ਦੱਸੋ, ਇਹ ਕਿਹੜਾ ਪਤੰਗ ਹੈ?
ਇਹ ਸਟਾਰ ਕਾਈਟ ਹੈ ਜਿਹੜੀ ਅਸੀਂ ਇਸ ਸਾਲ ਲਾਂਚ ਕੀਤਾ ਸੀ। ਹਮੇਸ਼ਾ ਮੈਂ ਉਡਾਉਣਾ, ਲੇਕਿਨ ਮੈਂ ਕਿਹਾ ਚਲੋ ਦੋਸਤਾਂ ਨੂੰ ਲਾਂਚ ਕਰ ਦਈਏ। ਇਹ ਸਟਾਰ ਕਾਈਟ ਹੈ, ਬਹੁਤ ਵਧੀਆ ਇਹਦੀ ਫਲਾਈਟ ਹੈ, ਸਾਰਾ ਕੁਝ ਇਹਦੀ ਐਕੂਰੇਸੀ ਬਹੁਤ ਜ਼ਬਰਦਸਤ ਹੈ ਸਟਾਰ ਕਾਈਟ ਦੀ।
ਤੇ ਇਹਨੂੰ ਬਣਾਉਣ ਦੇ ਲਈ ਕਿੰਨਾ ਸਮਾਂ ਲੱਗਦਾ ਤੇ ਇਹਦੀ ਉਚਾਈ ਕਿੰਨੀ ਰੱਖੀ ਗਈ ਹੈ?
ਇਹਦੀ 5.5 ਫੁੱਟ ਹੈ ਜੀ ਇਹਦੀ, ਤੇ ਇਹਨੂੰ ਇੱਕ ਦਿਨ ਇੱਕ ਸਟਾਰ ਨੂੰ ਲੱਗਦਾ ਬਣਾਉਣ ਦਾ।
ਇਸ ਪਤੰਗ ਨੂੰ ਬਣਾਉਣ ਲਈ ਪੂਰਾ ਇੱਕ ਦਿਨ ਲੱਗ ਜਾਂਦਾ ਹੈ, ਇਹ ਕਿਉਂ?
ਇਹਦੀਆਂ 6 ਤੀਲੇ ਹੁੰਦੇ ਆ ਜੀ। 6 ਤੀਲਿਆਂ ਦੇ ਜਿਹੜੇ 3 ਤੀਲੇ ਅਲੱਗ ਸਿਸਟਮ ਦੇ ਆ, 3 ਤੀਲੇ ਅਲੱਗ ਸਿਸਟਮ ਦੇ ਆ, ਤੇ ਜਿਹੜਾ ਗੁਲਾਈ ਦਾ ਤੀਲਾ ਅਲੱਗ ਸਿਸਟਮ ਦਾ, ਤਾਂ ਇਹ ਉੱਡਣਾ।
ਤੇ ਇਸ ਦੀਆਂ ਤਲਾਵਾਂ ਉੱਦਾਂ ਹੀ ਪੈਂਦੀਆਂ ਨੇ ਜਿਵੇਂ ਆਮ ਪਤੰਗ ਦੀਆਂ ਪੈਂਦੀਆਂ?
ਨਹੀਂ, ਨੋ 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 ਨੋ। ਆਹ ਦੇਖੋ, ਮੈਂ ਦੱਸਦਾ ਤੁਹਾਨੂੰ, 1 2 3, ਤਿੰਨ ਤਲਾਵਾਂ ਉੱਪਰਲੀਆਂ ਪੈਣੀਆਂ, ਇੱਕ ਮਿਡਲ ਲਈ ਪੈਣੀ, ਤਾਂ ਹੀ ਸਿੱਧਾ ਉੱਡਣਾ। ਅਦਰਵਾਈਜ਼ ਨਹੀਂ ਤਾਂ ਗੋਲ ਘੁੰਮੇਗਾ ਜੇ ਆਮ ਤਲਾਵਾਂ ਪਾਵਾਂਗੇ।
ਤੇ ਲੋਕਾਂ ਨੂੰ ਤਾਂ ਇਹਦੀਆਂ ਤਲਾਵਾਂ ਪਾਣੀਆਂ ਆਉਂਦੀਆਂ ਹੀ ਨਹੀਂ ਹੋਣਗੀਆਂ।
ਭਾਜੀ, ਮੈਂ ਤਾਂ ਹੀ ਨਹੀਂ ਕਿਸੇ ਨੂੰ ਇਹ ਨਾ, ਜਿਹੜਾ ਮੇਰੇ ਕੋਲ ਲੈ ਕੇ ਜਾਂਦਾ, ਮੈਂ ਹੀ ਉਹਨਾਂ ਨੂੰ ਤਲਾਵਾਂ ਪਾ ਕੇ ਦਿੰਦਾ। ਇਹ ਗਿਫਟ ਸਮਝ ਲਓ ਕਿ ਜਿੱਦਾਂ ਮਰਜ਼ੀ, ਜਿੱਦਾਂ ਲੋਕ ਪਤੰਗ ਖਰਾਬ ਕਰ ਲੈਂਦੇ ਨੇ। ਮੈਂ ਹੀ ਇਹਦੀਆਂ ਤਲਾਵਾਂ ਪਾਉਣੀਆਂ, ਉਹ ਜਾ ਕੇ ਆਰਾਮ ਨਾਲ ਉੱਡ ਜਾਣਾ। ਵਜ਼ਨ ਵੀ ਹੁੰਦਾ, ਵਜ਼ਨ ਜਿੱਦਾਂ ਆਪਾਂ ਚਾਹਾਂਗੇ ਤਲਾਵਾਂ, ਉੱਦਾਂ ਦਾ ਵਜ਼ਨ ਦਾ ਸੈਟਿੰਗ ਕਰ ਦਿੱਤੀ ਜਾਂਦੀ ਹੈ।
ਇਸ ਨੂੰ ਉਡਾਉਣ ਦੇ ਲਈ ਕੋਈ ਹੋਰ ਡੋਰ ਵੀ ਇਸਤੇਮਾਲ ਕੀਤੀ ਜਾਂਦੀ ਹੈ, ਆਮ ਡੋਰ ਦੇ ਨਾਲ ਉੱਡ ਜਾਂਦਾ ਇਹ?
ਨਹੀਂ ਜੀ, ਆਮ ਡੋਰ 12 ਤਾਰ, 16 ਤਾਰ, ਜਿਹੜੀ ਆਮ ਡੋਰ ਆ, ਜਿਹੜੀ ਵੀ ਤੁਹਾਡੇ ਕੋਲ ਹੈਗੀ, ਉੱਡ ਜਾਏਗਾ। ਭਾਰਾ ਕੋ ਭਾਰਾ ਬਣ ਜਾਏਗਾ, ਹਲਕਾ ਕੋ ਹਲਕਾ ਬਣ ਜਾਏਗਾ।
ਤਲਾਵਾਂ ਦੇ ਨਾਲ ਹੀ ਜਿਹੜਾ ਸੈਟਿੰਗ ਹੋ ਜਾਂਦੀ।
ਹਾਂਜੀ, ਤਲਾਵਾਂ ਨਾਲ, ਡੱਕੇ ਨਾਲ ਸੈਟਿੰਗ, ਸਾਰੀ ਇਹਦੀ ਸੈਟਿੰਗ ਹੁੰਦੀ ਹੈ।
ਤੇ ਤੁੱਕਲ ਦੀ ਗੱਲ ਕਰੀਏ, ਤੁੱਕਲ ਵੀ ਲੋਕਾਂ ਨੂੰ ਕਾਫੀ ਪਸੰਦ ਆਉਂਦੀ ਹੈ, ਕਿ ਤੁੱਕਲ ਵੀ ਤੁਹਾਡੇ ਵੱਲੋਂ ਬਣਾਈ ਜਾਂਦੀ ਹੈ?
ਹਾਂਜੀ, ਤੁੱਕਲ ਬਣਾਈ ਜਾਂਦੀ ਹੈ, 5 ਫੁੱਟ, 6 ਫੁੱਟ, ਕੋਈ 1200, ਕੋਈ 1400, ਇਸ ਤਰ੍ਹਾਂ ਉਹਦੀ ਵੀ ਇਹੀ ਰੇਂਜ ਹੁੰਦੀ ਹੈ। ਉਹ ਵੀ ਦਿਹਾੜੀ 'ਚ ਇੱਕ ਅੱਧੀ ਬਣਦੀ ਹੈ ਜੀ, ਕਿਉਂਕਿ ਤੁੱਕਲ ਵੀ ਔਖਾ ਕੰਮ ਹੈ। ਆਮ ਪਤੰਗ ਜਿਹੜਾ ਸੌਖਾ, ਤੁੱਕਲ ਦਾ ਔਖਾ ਹੁੰਦਾ ਜਰਾ। ਇਹ ਵੀ ਇਹੀ ਹਿਸਾਬ ਉਹ ਤੁੱਕਲ ਵਾਲੇ ਦੇ ਵਿੱਚ।
ਤੇ ਲੋਕਾਂ ਵੱਲੋਂ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਇਸ ਦੀ ਖਰੀਦ ਨੂੰ ਲੈ ਕੇ?
ਮੇਰੇ ਕੋਲ ਤਾਂ ਜੀ ਮਾਲ ਹੀ ਲੋਕਾਂ ਦਾ ਪੂਰਾ ਹੋ ਰਿਹਾ, ਮੇਰੇ ਕੋਲ ਇੰਨੀ ਡਿਮਾਂਡ ਹੈ। ਸਭ ਤੋਂ ਪਹਿਲਾਂ ਕਿਉਂਕਿ ਇਹ ਪੇਪਰ ਕੋਈ ਨਹੀਂ ਲਾ ਸਕਦਾ, ਸਿਰਫ ਮੈਂ ਹੀ ਪੇਪਰ ਲਾਉਂਦਾ। ਲੋਕੀ ਪੇਪਰ ਆਮ ਲਾਉਂਦੇ ਨੇ, ਉਹ ਫਟ ਜਾਂਦੇ ਨੇ, ਇਹ ਫਟਦਾ ਨਹੀਂ ਪੇਪਰ, ਬਹੁਤ ਜਾਨ ਹੁੰਦੀ ਪੇਪਰ ਦੇ ਵਿੱਚ। ਆਹ ਦੇਖ ਸਕਦੇ ਤੁਸੀਂ।
ਇਹ ਵਾਟਰਪ੍ਰੂਫ ਪੇਪਰ ਹੁੰਦਾ।
ਆਰਡਰ ਤੇ ਤਿਆਰ ਕੀਤੇ ਜਾਂਦੇ ਨੇ ਤੁਹਾਡੇ ਵੱਲੋਂ ਇਹ ਪਤੰਗ?
ਹਾਂਜੀ, ਦਿਵਾਲੀ ਤੋਂ ਬਾਅਦ ਸਾਡੇ ਕੋਲ ਆਰਡਰ ਸ਼ੁਰੂ ਹੋ ਜਾਂਦੇ ਨੇ। ਜਦੋਂ ਅਸੀਂ ਪਟਾਕਾ ਬਾਹਰ ਲਾਉਂਦੇ ਹਾਂ, ਦਿਵਾਲੀ ਤੋਂ ਬਾਅਦ ਆਰਡਰ ਬਾਏ ਹੈਂਡਮੇਡ। ਅਸੀਂ ਬਾਪ ਬੇਟੇ ਦੋਨੋਂ ਹੀ ਕੰਮ ਕਰਦੇ ਹਾਂ ਜੀ ਇਸ ਚੀਜ਼ ਦਾ। ਬਾਕੀ ਲੇਬਰ ਹੁੰਦੀ ਹੈ, ਠੀਕ ਹੈ। ਮੇਨ ਅਸੀਂ ਆਪਣੇ ਹੱਥੀਂ ਰੱਖਿਆ ਵੀ ਇਹਦੀ ਕਮਾਨ, ਇਹਦੇ ਧਾਗਾ ਲਾਣਾ, ਇਹਦਾ ਸਾਰਾ ਸਿਸਟਮ ਆਪ। ਉਹ ਟੋਟਲੀ ਫੈਵੀਕੋਲ ਨਾਲ, ਲੇਟੀ ਕੋਈ ਦਾ ਕੰਮ ਨਹੀਂ, ਫੈਵੀਕੋਲ ਦਾ ਕੰਮ ਹੈ।
ਤਿਆਰ ਕਰਨ ਦੇ ਲਈ ਤੁਸੀਂ ਫੈਵੀਕੋਲ ਯੂਜ਼ ਕਰਦੇ ਹੋ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਬਹੁਤ ਜੀ ਸ਼ੁਕਰੀਆ, ਸਮਰ ਟੀਵੀ ਵਾਲਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਤਾਂ ਇਹ ਸੀ ਸਾਡੇ ਨਾਲ ਦੁਕਾਨਦਾਰ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਸਾਲ ਇਹਨਾਂ ਵੱਲੋਂ ਇੱਕ ਨਵਾਂ ਪਤੰਗ ਲਾਂਚ ਕੀਤਾ ਗਿਆ, ਸਟਾਰ ਕਾਈਟ ਜਿਹਨੂੰ ਇਹਨਾਂ ਨੇ ਨਾਮ ਦਿੱਤਾ ਹੈ, ਤੇ ਇਸ ਦੀਆਂ ਜਿਹੜੀਆਂ ਤਲਾਵਾਂ ਨੇ ਉਹ ਆਮ ਕੋਈ ਬੰਦਾ ਪਾ ਨਹੀਂ ਸਕਦਾ। ਇਹਨਾਂ ਵੱਲੋਂ ਤਲਾਵਾਂ ਉਸ ਦੀਆਂ ਪਾ ਕੇ ਦਿੱਤੀਆਂ ਜਾ ਰਹੀਆਂ ਨੇ। ਇਸ ਪਤੰਗ ਨੂੰ ਬਣਾਉਣ ਦੇ ਲਈ ਪੂਰਾ ਇੱਕ ਦਿਨ ਦਾ ਸਮਾਂ ਜਿਹੜਾ ਲੱਗ ਜਾਂਦਾ, ਤੇ ਬਾਕੀ ਵੀ ਜਿਹੜੇ ਨੇ ਇਹਨਾਂ ਵੱਲੋਂ 6 ਫੁੱਟ ਤੋਂ ਲੈ ਕੇ 24 ਫੁੱਟ ਤੱਕ ਦੇ ਵੱਡੇ ਵੱਡੇ ਪਤੰਗ ਜਿਹੜੇ ਨੇ ਬਣਾਏ ਗਏ ਨੇ। ਤੇ ਜੇ ਤੁਸੀਂ ਵੀ ਪਤੰਗ ਲੈਣਾ ਚਾਹ ਰਹੇ ਹੋ ਤਾਂ ਇੱਥੇ ਆ ਕੇ ਤੁਸੀਂ ਪਤੰਗ ਲੈ ਸਕਦੇ ਹੋ। ਤੇ ਤੁਹਾਡੇ ਵੱਲੋਂ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਕਿੱਦਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਲੁਧਿਆਣਾ ਤੋਂ ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.